ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕੁਝ ਦਿਨ ਪਹਿਲਾਂ ਕਿਸਾਨ ਵੀਰ ਦਾ ਕਮੈਂਟ ਸੀ ਵੀ ਜਿਹੜੇ ਛੋਟੇ ਬੂਟੇ ਨੂੰ ਠੰਡ ਕੋਰੇ ਤੋਂ ਆਪਾਂ ਕਿਵੇਂ ਬਚਾ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕੀਤੀ ਜਾਵੇ। ਮਾਫੀ ਚਾਹੁੰਦੇ ਹਾਂ ਲੇਟ ਹੋ ਗਏ, ਪਰ ਫਿਰ ਵੀ ਹਾਲੇ ਕੋਈ ਜ਼ਿਆਦਾ ਸਮਾਂ ਲੰਘਿਆ ਨਹੀਂ, ਇੰਨਾ ਜ਼ਿਆਦਾ ਕੋਰੇ ਦਾ ਨੁਕਸਾਨ ਨਹੀਂ ਹੋਇਆ, ਠੰਡ ਅੱਗੇ ਪੈਣੀ ਹੈ ਜਾ ਕੇ। ਸੋ ਆਪਾਂ ਇੱਕ ਉਦਾਹਰਨ ਦੇ ਰਹੇ ਹਾਂ, ਆਪਣੇ ਕੋਲ ਕੋਈ ਪੌਦਾ ਨਹੀਂ, ਇੱਕ ਟਾਹਣੀ ਗੱਡੀ ਗਈ ਆ ਤੇ ਜਿਹੜੀ ਆ ਟਾਹਣੀ ਆ, ਮਤਲਬ ਉਸ ਤਰ੍ਹਾਂ ਕੋਸ਼ਿਸ਼ ਕਰ ਰਹੇ ਵੀ ਆਪ ਜੀ ਸਮਝ ਸਕੋ। ਜਦੋਂ ਆਪਾਂ ਨੇ ਛੋਟੇ ਬੂਟੇ ਤੇ ਗੱਲ ਕਰਨੀ ਹੈ, ਜਿਵੇਂ ਆਹ ਬੂਟਾ ਹੈ, ਇਹ ਟਾਹਣੀ ਆ ਵੈਸੇ ਤਾਂ ਗੱਡੀ ਹੋਈ, ਸਮਝਾਉਣ ਲਈ ਆ। ਆਪਾਂ ਨੇ ਆਪਣੇ ਖੇਤ ਵਿੱਚੋਂ ਇਹ ਛੋਟੇ ਬੂਟੇ ਨੂੰ ਬਚਾਉਣ ਲਈ ਜਿਵੇਂ ਬਾਂਸ ਦੀਆਂ ਆਪਾਂ ਟਾਹਣੀਆਂ ਨਰਮ ਹੁੰਦੀਆਂ ਨੇ, ਕੱਚੀ ਟਾਹਣੀ ਲੈ ਲੈਣੀ ਆ, ਤੂਤ ਦੀਆਂ ਟਾਹਣੀਆਂ ਵਰਤ ਸਕਦੇ ਹਾਂ। ਆਪਾਂ ਨੇ ਫਾਲਸਾ ਖੜਾ, ਉਹਦੀਆਂ ਟਾਹਣੀਆਂ ਵੱਡੀਆਂ ਨੇ, ਜਾਂ ਆਪਾਂ ਸਰੀਏ ਵਾਲੀ ਜਿਹੜੀ ਤਾਰ ਹੁੰਦੀ ਆ ਲੋਹ ਟਨਲ 'ਚ ਵਰਤੀ ਜਾਂਦੀ ਆ, ਉਹ ਵੀ ਵਰਤ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਨੇ ਉਹ ਬੂਟੇ ਦੇ ਚਾਰੇ ਪਾਸੇ ਗੱਡ ਦੇਣੀਆਂ ਨੇ, ਮਤਲਬ ਇੱਕ ਦੋ ਟਾਹਣੀਆਂ ਨੇ, ਇੱਕ ਪਾਸਾ ਗੱਡਤਾ ਦੂਏ ਪਾਸੇ ਨੂੰ ਮੋੜਤੀ। ਤੇ ਆਪਣੇ ਕੋਲ ਜਿਵੇਂ ਵੱਡੇ ਲਿਫਾਫੇ ਹੁੰਦੇ ਨੇ ਪਲਾਸਟਿਕ ਦੇ, ਜਿਹੜੇ ਚਿੱਟੇ ਰੰਗ ਦੇ ਸਾਫ਼ ਅੱਗੇ ਦੀਂਦਾ, ਉਹ ਲਿਫਾਫਾ ਵੀ ਚਾੜ ਸਕਦੇ ਹਾਂ ਤੇ ਆਲੇ ਦੁਆਲੇ ਸਾਈਡਾਂ ਤੋਂ ਲਿਫਾਫਾ ਵੀ ਉੱਡੇ ਨਾ ਹਵਾ ਹਨੇਰੀ ਨਾਲ, ਮਿੱਟੀ ਵੀ ਪਾ ਸਕਦੇ ਹਾਂ। ਜੇ ਆਪਾਂ ਜਿਵੇਂ ਆਪਣੇ ਕੋਲ ਆ ਪਲਾਸਟਿਕ ਆ, ਇਹ ਲੋਹ ਟਨਲ ਵਾਲੀ ਆ, ਇਹ ਹੈ ਤਾਂ ਪੁਰਾਣੀ ਉਹ, ਇਹ ਹੁਣ ਇਹਦੀ ਜ਼ਰੂਰਤ ਨਹੀਂ ਪਈ, ਪਹਿਲਾਂ ਵਰਤੇ ਹੁੰਦੀ। ਇਹ ਪਲਾਸਟਿਕ ਨੂੰ ਵੀ ਆਪਾਂ ਉਹਨੇ ਕੁ ਟੁਕੜਾ ਕੱਟ ਕੇ ਨਾ, ਜਿਵੇਂ ਆਹ ਆਪਣਾ ਬੂਟਾ, ਜਿਵੇਂ ਆਹ ਬੂਟਾ ਹੈ, ਇਹਦੇ ਚਾਰੇ ਪਾਸੇ ਪਾ ਕੇ ਆਲੇ ਦੁਆਲੇ ਮਿੱਟੀ ਨਾਲ ਢੱਕ ਦੇਣਾ ਤੇ ਪਾਣੀ ਦੀ ਸਲਾਬ ਤਾਂ ਹੀ ਜਾਣੀ ਹੈ। ਸੋ ਇਸ ਤਰ੍ਹਾਂ ਇਹਨੂੰ ਰੌਸ਼ਨੀ ਧੁੱਪਾਂ ਵੀ ਮਿਲਦੀ ਰਹੂ, ਜਿਹੜੀ ਠੰਡ ਹੈ ਉਹ ਨਹੀਂ ਮਿਲੂ। ਪਰ ਇਹ ਆਪਾਂ ਬਹੁਤੇ ਵੱਡੇ ਬੂਟੇ ਤੇ ਨਹੀਂ ਕਰ ਸਕਦੇ, ਕਿਉਂਕਿ ਜਦ ਹਵਾ ਹਨੇਰੀ ਆਉਂਦੀ ਹੈ ਫਿਰ ਇਹ ਇਹਦੀ ਵੀ ਕੋਈ ਸੀਮਾ ਹੁੰਦੀ ਹੈ ਵੀ ਇੰਨੀ ਸੀਮਾ ਤੱਕ ਇਹ ਚੱਲ ਸਕਦਾ। ਸੋ ਵੱਡਾ ਆਪਾਂ ਦੇਖ ਸਕਦੇ ਹਾਂ ਵੀ ਕਿੱਥੇ ਤੱਕ ਹਵਾ ਝੱਲ ਲੂ। ਜੇ ਬਹੁਤੇ ਉੱਚੇ ਤੇ ਲਾਉਣੀ ਤਾਂ ਇਹਦੀ ਸਾਈਡਾਂ ਤੇ ਮਿੱਟੀ ਵੱਧ ਪਾ ਦਿੱਤੀ ਜਾਵੇ, ਸਾਈਡਾਂ ਤੋਂ ਮਿੱਟੀ ਪਾ ਕੇ ਜਾਣੀ, ਇਹ ਹਵਾ ਨਾਲ ਨਾ ਉੱਡੇ, ਮਤਲਬ ਇਸ ਤਰ੍ਹਾਂ ਇਹਨੂੰ ਗਰਮੀ ਵੀ ਮਿਲਦੀ ਰਹੂ ਤੇ ਕੋਰੇ ਠੰਡ ਤੋਂ ਬਚੂ ਤੇ ਪੌਦਾ ਮਤਲਬ ਵਧੀਆ ਸਪੀਡ ਤੇ ਅੱਗੇ ਵੱਧਦਾ ਰਹੂਗਾ। ਜਿਵੇਂ ਆਪਣਾ ਇਹ ਢੱਕ ਲਈ ਗਈ ਸੀ। ਸੋ ਇਸ ਤਰ੍ਹਾਂ ਮਤਲਬ ਪੌਦੇ ਦਾ ਆਕਾਰ ਕਿੱਡਾ ਗਾ, ਉਸ ਤਰ੍ਹਾਂ ਆਪਾਂ ਉਹ 'ਤੇ ਕੰਮ ਕਰ ਸਕਦੇ ਹਾਂ। ਤੇ ਆਹ ਜਿਹੜਾ ਕਾਗਜ਼ ਆ ਬਹੁਤ ਨਰਮ ਹੁੰਦਾ, ਲਿਫਾਫ ਇਹ ਮਿਲ ਜਾਵੇ ਸਭ ਤੋਂ ਵਧੀਆ, ਕਿਉਂਕਿ ਮਿੱਟੀ ਮੁੱਟੀ ਚੰਗੀ ਤਰ੍ਹਾਂ ਸਾਈਡਾਂ ਤੇ ਪੈ ਜੂ। ਆਪਾਂ ਲਿਫਾਫਾ ਵੀ ਵਰਤ ਸਕਦੇ ਹਾਂ, ਜਿਹੜਾ ਉਹ ਵੀਹ ਪੱਚੀ ਕਿੱਲੋ ਸਬਜ਼ੀ ਪੈ ਜਾਂਦੀ, ਜਿਵੇਂ ਗੋਭੀ ਵਾਲੇ ਲਿਫਾਫੇ ਹੁੰਦੇ ਨੇ, ਤੁਸੀਂ ਸਮਝੇ ਗਏ ਹੋਵੋਗੇ, ਤੇ ਉਹ ਲਿਫਾਫੇ ਨਾਲ ਵੀ ਢੱਕ ਸਕਦੇ ਹਾਂ। ਇਹ ਲੋ ਟਨਲ ਵਾਲੀ ਪਲਾਸਟਿਕ ਆ, ਉਹਦੇ ਨਾਲ ਢੱਕ ਸਕਦੇ ਹਾਂ। ਸੋ ਇਸ ਤਰ੍ਹਾਂ ਇਹ ਠੰਡ ਤੋਂ ਬਚ ਜੂਗਾ, ਕੋਰੇ ਤੋਂ ਬਚ ਜੂਗਾ ਤੇ ਤਾਪਮਾਨ ਇਹਨੂੰ ਪੂਰਾ ਮਿਲੂਗਾ। ਹੁਣ ਜੇ ਇਸ ਤੋਂ ਵੱਡਾ ਬੂਟਾ ਹੈ ਤਾਂ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ ਅੱਗੇ ਚੱਲ ਕੇ। ਤੋਂ ਜਿਵੇਂ ਕਿ ਆਪਾਂ ਕੁਝ ਵੱਡਾ ਬੂਟਾ ਹੋ ਜਾਂਦਾ, ਆਪਣੇ ਕੋਲ ਕਈ ਵਾਰੀ ਪਲਾਸਟਿਕ ਨਹੀਂ ਹੁੰਦੀ, ਲਿਫਾਫਾ ਨਹੀਂ ਹੁੰਦਾ, ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਕਿੱਥੇ ਜਾਵਾਂਗੇ, ਘੋਲ ਹੋ ਜਾਂਦੀ ਆ। ਪਰ ਆਪਣੇ ਖੇਤਾਂ ਵਿੱਚ ਦਰਖਤਾਂ ਦੀਆਂ ਟਾਹਣੀਆਂ ਜਾਂ ਇਹ ਆਪਾਂ ਨੇ ਬਾਂਸ ਦੀਆਂ ਸੁੱਕੀਆਂ ਟਾਹਣੀਆਂ ਦੀ ਵਰਤੋਂ ਕੀਤੀ ਆ। ਇਸ ਵਿੱਚ ਆਪਾਂ ਨੇ ਜੋ ਖਾਸ ਗੱਲ ਦਾ ਧਿਆਨ ਰੱਖਣਾ ਵੀ ਆਪਾਂ ਨੇ ਉਸ ਹਿਸਾਬ ਨਾਲ ਇਹਦੀ ਇਹਨੂੰ ਢੱਕਣਾ ਵੀ ਜਿਹੜੀ ਇਹ ਸੂਰਜ ਦੀ ਰੌਸ਼ਨੀ ਆ ਜਦੋਂ ਘੁੰਮ ਕੇ ਜਾਣਾ, ਕੋਈ ਸੂਰਜ ਟੇਢਾ ਲੰਘਣਾ ਹੁੰਦਾ ਸਰਦੀਆਂ 'ਚ, ਸਾਰਿਆਂ ਨੂੰ ਪਤਾ ਹੀ ਉੱਪਰ 'ਚ ਤਾਂ ਲੰਘਣਾ ਨਹੀਂ, ਇਸ ਲਈ ਸਾਈਡ ਨੰਗੀ ਰੱਖ ਲੈਣੀ ਆ ਬੂਟੇ ਦੀ, ਜਿਵੇਂ ਕਿ ਆਪ ਜੀ ਦੇਖ ਰਹੇ ਹੋ। ਇਹ ਆਪਾਂ ਨੇ ਉਰੇ ਤਾਂ ਮੈਂ ਘਾਹ ਵਰਤਿਆ, ਤੁਸੀਂ ਪਰਾਲੀ ਜਾਂ ਕੁਝ ਵੀ ਵਰਤ ਸਕਦੇ ਹੋ। ਉਸ ਹਿਸਾਬ ਨਾਲ ਇਹਨੂੰ ਆਪਾਂ ਬਾਂਸ ਦੇ ਡੱਕੇ ਜਾਂ ਕੋਈ ਵੀ ਡੱਕੇ ਗੱਡ ਕੇ ਉਹਨਾਂ ਵਿੱਚ ਫੂਸ ਜਾਂ ਪਰਾਲੀ ਭਰ ਦੇਣੀ ਆ, ਤਾਂ ਕਿ ਉਹ ਮਤਲਬ ਉਹਦੇ ਵਿੱਚ ਉਹਨੂੰ ਇਸ ਸਾਈਡ ਤੋਂ ਠੰਡ ਕੋਰੇ ਦੀ ਜੋ ਮਾਰ ਪੈਣੀ ਆ ਉਹ ਤੋਂ ਪੌਦਾ ਬਚਿਆ ਰਹੇ, ਪਰ ਉਹਨੂੰ ਰੌਸ਼ਨੀ ਵੀ ਉੱਚੀ ਮਿਲਦੀ ਰਹੇ। ਇਹਦੇ ਵਿੱਚ ਬਾਂਸ ਦੀਆਂ ਟਾਹਣੀਆਂ ਇਸ ਲਈ ਵਰਤੀ ਜਾਂਦੀਆਂ ਕਿਉਂਕਿ ਇਹਦੇ ਆਹ ਜਿੱਕਣ ਦੇਖੋ ਤੁਸੀਂ, ਇਹਨਾਂ ਟਾਹਣੀਆਂ ਬਹੁਤ ਜ਼ਿਆਦਾ, ਇਹਦੇ 'ਚ ਫੂਸ ਪਰਾਲੀ ਫਸ ਜਾਣੀ ਆ ਤੇ ਇਹਨੂੰ ਆਪਾਂ ਫਿਰ ਰੱਸੀਆਂ ਨਾਲ ਬੰਨ੍ਹ ਦੇਣਾ ਵੀ ਇਹ ਹਨੇਰੀ ਜਾਂ ਹਵਾ ਨਾਲ ਥੱਲੇ ਨਾ ਡਿੱਗੇ। ਤੇ ਬੂਟਾ ਜਿਹੜਾ ਆਪਣਾ ਇਹਦੇ ਵਿੱਚ ਆਪਣੇ ਆਪ ਨੂੰ ਜਿਵੇਂ ਕੁੱਲੀ ਜਾਂ ਝੁੱਗੀ ਜਿਹੀ ਬਣਾ ਕੇ ਉਸ ਟਾਈਮ ਠੰਡ ਤੋਂ ਬਚ ਸਕਦਾ ਤੇ ਇਹਦਾ ਹਮਲਾ ਜੋ ਠੰਡ ਦਾ ਕੋਰੇ ਦਾ ਹੋਣਾ ਨੀਗਾ। ਤੇ ਇਹ ਥੋੜ੍ਹਾ ਜਿਹਾ ਉਸ ਤੋਂ ਵੱਡੇ ਬੂਟੇ ਬਾਰੇ ਸੀਗਾ। ਇਹ ਆਪਾਂ ਕੋਈ ਬੂਟਾ ਨਹੀਂ ਹੈਗਾ, ਆਪਾਂ ਟਾਹਣੀ ਗੱਡ ਕੇ ਕਿਸਾਨ ਵੀਰਾਂ ਨੂੰ ਦੱਸ ਰਹੇ ਹਾਂ, ਜਿਹੜੇ ਵੀਰ ਦਾ ਸਵਾਲ ਸੀ ਵੀ ਆਪਾਂ ਆਪਣੇ ਬੂਟਿਆਂ ਨੂੰ ਠੰਡ ਕੋਰੇ ਤੋਂ ਕਿਵੇਂ ਬਚਾਉਣਾ। ਸੋ ਇਸ ਤਰ੍ਹਾਂ ਇਹ ਆਪਣਾ ਇਹ 'ਤੇ ਖਰਚਾ ਤਾਂ ਕੋਈ ਆਉਣਾ ਨਹੀਂਗਾ, ਕਿਉਂਕਿ ਟਾਹਣੀਆਂ ਵੀ ਖੇਤ ਚੋਂ ਹੀ ਲੈ ਲੈਣੀਆਂ ਹੈ ਆਪਾਂ, ਬਾਂਸ ਦੀਆਂ ਜਿਹੜੀਆਂ ਟਾਹਣੀਆਂ ਵਿੱਚ ਫੂਸ ਫਸ ਸਕੇ। ਸੋ ਇਸ ਤਰ੍ਹਾਂ ਆਪਾਂ ਇਸ ਵਿੱਚ ਮੈਂ ਤਿੰਨ ਟਾਹਣੀਆਂ ਦੀ ਵਰਤੋਂ ਕੀਤੀ ਹੈ, ਦੋ ਸਾਈਡਾਂ ਤੋਂ ਲਾਈਆਂ ਨੇ, ਇੱਕ ਬੈਕ ਸਾਈਡ ਤੋਂ ਹੈ, ਤੇ ਬਾਅਦ ਵਿੱਚ ਆਪਾਂ ਫੂਸ ਪਾ ਦੇਣਾ। ਮੈਂ ਥੋੜ੍ਹਾ ਜਿਹਾ ਘੱਟ ਪਾਇਆ ਹੋਇਆ ਕਿਉਂਕਿ ਆਪਾਂ ਕਿਹੜਾ ਬੂਟਾ ਇਹ, ਸਿਰਫ ਕੋਸ਼ਿਸ਼ ਕੀਤੀ ਵੀ ਆਪ ਜੀ ਸਮਝ ਸਕੋ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਆਪਣਾ ਖਰਚਾ ਹੋਰ ਘੱਟ ਗਿਆ, ਟਾਹਣੀਆਂ ਵੀ ਖੇਤ ਦੀਆਂ, ਫੂਸ ਵੀ ਖੇਤ ਦਾ। ਹੁਣ ਇਸ ਤੋਂ ਬਾਅਦ ਆਪਾਂ ਅਗਲੀ ਵੀ ਹੋਰ ਕਿਹੜਾ ਤਰੀਕਾ ਉਹਦੇ ਨਾਲ ਕਿਵੇਂ ਬਚਾ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਕਿਸਾਨ ਦੋਸਤੋ, ਆਪਣੇ ਕੋਲ ਪਲਾਸਟਿਕ ਵੀ ਨਹੀਂ ਹੈਗੀ ਤੇ ਟਾਹਣੀਆਂ ਵੀ ਨਹੀਂ ਗੱਡ ਸਕਦੇ, ਫਿਰ ਆਪਾਂ ਬੂਟਾ ਜੇ ਉਸ ਤੋਂ ਅਗਲਾ ਜੋ ਪੁਆਇੰਟ ਹੈ, ਇਹ ਵੀ ਆਪਾਂ ਇੱਕ ਟਾਹਣੀ ਉਹ ਗੱਡੀ ਆ, ਬੂਟਾ ਤਾਂ ਹੈ ਨਹੀਂ ਵੈਸੇ, ਤਰੀਕਾ ਕੋਸ਼ਿਸ਼ ਕਰਦੇ ਵੀ ਆਪ ਜੀ ਸਮਝ ਸਕੋ। ਆਪਾਂ ਨੇ ਉਸ ਦੇ ਬੂਟੇ ਦੇ ਆਲੇ ਦੁਆਲੇ ਚਾਰੇ ਪਾਸੇ ਮਲਚਿੰਗ ਕਰ ਦੇਣੀ ਆ, ਜੋ ਵੀ ਆਪਣੇ ਕੋਲ ਫੂਸ ਜਾਂ ਪਰਾਲੀ ਕੁਝ ਵੀ ਮੌਜੂਦ ਹੈ, ਤੇ ਜਾਣੀ ਉਹ ਦੂਰੀ ਤੱਕ ਰੱਖਣਾ, ਮੋਟੀ ਮਲਚਿੰਗ ਕਰਨੀ ਆ, ਬਹੁਤੀ ਬਰੀਕ ਨਹੀਂ ਕਰਨੀ, ਬੂਟਾ ਉੱਪਰ ਨੰਗਾ ਰਹੇ। ਇਹ ਮਲਚਿੰਗ ਦਾ ਜੋ ਫਾਇਦਾ ਹੋਊਗਾ, ਇਹ ਆਪਣੇ ਬੂਟੇ ਨੂੰ ਜੋ ਹੇਠਾਂ ਧਰਤੀ ਦਾ ਤਾਪਮਾਨ ਆ ਉਹਨੂੰ ਘਟਣ ਵਧਣ ਨਹੀਂ ਦਊਗਾ, ਮਤਲਬ ਇੱਕੋ ਜਿਹਾ ਰੱਖੂਗਾ।
ਜਿਵੇਂ ਆਪਣੇ ਤਾਪਮਾਨ ਦਿਨ 'ਚ ਵੱਧ ਜਾਂਦਾ, ਰਾਤ ਨੂੰ ਕੋਰਾ ਪੈ ਜਾਂਦਾ, ਠੰਡ ਹੋ ਜਾਂਦੀ ਆ, ਅਤੇ ਉਸ ਤਰ੍ਹਾਂ ਇਹ ਤਾਪਮਾਨ ਨੂੰ ਕੰਟਰੋਲ ਰੱਖੂਗਾ। ਪਰ ਇਹਦੇ ਵਿੱਚ ਜੋ ਖਾਸ ਗੱਲ ਆ ਵੀ ਇਹ ਜਿਹੜੀ ਮਲਚਿੰਗ ਹੈ ਇਹ ਗਿੱਲੀ ਰਹਿਣੀ ਚਾਹੀਦੀ ਹੈ ਅਤੇ ਆਪਾਂ ਉਸ ਤਰ੍ਹਾਂ ਪਾਣੀ ਲਾਉਂਦੇ ਰਹੀਏ ਜਾਂ ਆਪਣੀ ਮਿੱਟੀ ਜਾਣੀ ਗਿੱਲੀ ਰਹੇ, ਅਤੇ ਇਸ ਤਰ੍ਹਾਂ ਇਹ ਮਲਚਿੰਗ ਨਾਲ ਮਤਲਬ ਗਿੱਲੀ ਮਿੱਟੀ ਜਾਂ ਗਿੱਲੀ ਮਲਚਿੰਗ ਰਹੇ ਤਾਂ ਉਹ ਜਿਹੜੀ ਕੋਰੇ ਦੀ ਠੰਡ ਦੀ ਮਾਰ ਆ ਤਾਂ ਉਹ ਮਲਚਿੰਗ ਵੱਲ ਨੂੰ ਚਲੇ ਜਾਂਦੀ ਆ, ਹੇਠਾਂ ਸੁੱਕ ਲਈ ਜਾਂਦੀ ਆ। ਕਿਉਂਕਿ ਜੇ ਧਰਤੀ ਸੁੱਕੀ ਹੋਵੇ ਤਾਂ ਬੂਟੇ 'ਤੇ ਜ਼ਿਆਦਾ ਅਸਰ ਪਾਉਂਦੀ ਆ। ਜੋ ਕੁਦਰਤ ਦਾ ਨਿਯਮ ਹੈ, ਜਦੋਂ ਇਹ 'ਤੇ ਕੋਰਾ ਪੈਂਦਾ ਤਾਂ ਠੰਡ ਪੈਂਦੀ ਹੈ ਜਿਹੜੇ ਪੱਤੇ ਦੇ, ਤਾਂ ਪੱਤੇ ਦੇ ਜਿਹੜੇ ਮਤਲਬ ਉਹ ਉਹਦੇ ਵਿੱਚ ਟਿਸ਼ੂ ਨੇ ਜਾਂ ਉਸ ਤਰ੍ਹਾਂ ਉਹ ਸੁੰਗੜਦੇ ਨੇ ਤਾਂ ਉਹ ਫਟਦੇ ਨੇ ਪੱਤੇ ਦੇ ਵਿੱਚ, ਪੱਤਾ ਫਟ ਜਾਂਦਾ, ਵਿੱਚੋਂ ਖਰਾਬ ਹੁੰਦਾ ਤਾਂ ਸੁੱਕਦਾ ਅਤੇ ਕੋਰਾ ਮਾਰ ਲੈਂਦਾ। ਇਸ ਤਰ੍ਹਾਂ ਜਦੋਂ ਪੌਦੇ ਕੋਲ 'ਚ ਨਮੀ ਵੱਧ ਹੁੰਦੀ ਆ, ਠੰਡ ਵੱਧ ਹੁੰਦੀ ਆ, ਤਾਂ ਉਸ ਤਰ੍ਹਾਂ ਦਾ ਸਿਸਟਮ ਬਣ ਜਾਂਦਾ ਵੀ ਗਿੱਲ ਵਿੱਚ ਇਹ ਮਲਚਿੰਗ ਨਾਲ ਛੇਤੀ ਕੋਰਾ ਅਸਰ ਨਹੀਂ ਕਰਦਾ, ਤਾਂ ਵੀ ਬੂਟਾ ਬਚਿਆ ਰਹਿ ਸਕਦਾ। ਸੋ ਜੇ ਆਪਣੇ ਕੋਲ ਹੁਣ ਅਗਲੀ ਗੱਲ ਇਹ ਆ ਵੀ ਮਲਚਿੰਗ ਵੀ ਨਹੀਂ ਕਰਨੀ ਤਾਂ ਆਪਾਂ ਪੌਦੇ ਨੂੰ ਕਿਵੇਂ ਬਚਾ ਸਕਦੇ ਹਾਂ ਵੀ ਉਹਨੂੰ ਠੰਡ ਕੋਰਾ ਨਾ ਮਾਰੇ, ਤਾਂ ਉਸ ਦੇ ਲਈ ਆਪਾਂ ਉਹ ਉਸ ਥਾਂ 'ਤੇ ਜਿੱਥੇ ਬੂਟਾ ਲਗਾਇਆ ਗਿਆ ਉੱਥੇ ਆਪਾਂ ਪਾਣੀ ਜ਼ਰੂਰ ਦਿੰਦੇ ਰਹੀਏ। ਮਤਲਬ ਪਾਣੀ ਇੰਨਾ ਜ਼ਿਆਦਾ ਨਾ ਦਈਏ ਵੀ ਛੋਟੇ ਬੂਟੇ ਦੀਆਂ ਜੜ੍ਹਾਂ ਹੀ ਗਲ ਜਾਣ ਅਤੇ ਮਤਲਬ ਨਮੀ ਬਣੀ ਰਹੇ, ਅਤੇ ਉਹ ਨਮੀ ਨਾਲ ਵੀ ਪੌਦਾ ਨਹੀਂ ਸੁੱਕੂਗਾ, ਬਚਿਆ ਰਹਿੰਦਾ। ਉਹ ਇੱਕ ਸੌਖਾ ਅਤੇ ਸਸਤਾ ਤਰੀਕਾ ਵੀ ਤੁਸੀਂ ਉਹਨੂੰ ਕਮੀ ਨਹੀਂ ਆਉਣ ਦਿੱਤੀ, ਮਤਲਬ ਸਲਾਬ ਬਣੀ ਰਹੇ, ਪੌਦਾ ਸੁੱਕਿਆ ਨਹੀਂ, ਮਤਲਬ ਧਰਤੀ ਸੁੱਕੀ ਨਹੀਂ ਤਾਂ ਪੌਦਾ ਬਚਿਆ ਰਹਿ ਸਕਦਾ। ਕਿਉਂਕਿ ਜਿਹੜਾ ਠੰਡ ਦੀ ਮਾਰ ਹੈ ਇਹ ਆਪਣੇ ਦਸੰਬਰ, ਜਨਵਰੀ, ਫਰਵਰੀ ਤੋਂ ਬਾਅਦ ਤਾਂ ਫਿਰ ਧੁੱਪਾਂ ਚਮਕਣ ਲੱਗ ਜਾਂਦੀਆਂ, ਕੋਰੇ ਦੀ ਮਾਰ ਦਾ ਚਾਂਸ ਘੱਟ ਜਾਂਦੇ ਨੇ। ਸੋ ਉਸ ਤਰ੍ਹਾਂ ਗਿੱਲ ਰਹਿਣ ਨਾਲ ਵੀ ਪੌਦਾ, ਛੋਟਾ ਬੂਟਾ ਠੰਡ ਤੋਂ ਬਚ ਸਕਦਾ। ਬਾਕੀ ਹੁਣ ਜਿਵੇਂ ਆਪਾਂ ਮਲਚਿੰਗ ਕਰਤੀ, ਮਲਚਿੰਗ ਦੇ ਵਿੱਚ ਜਿਹੜਾ ਵੱਡਾ ਨੁਕਸਾਨ ਹੋਣ ਦਾ ਡਰ ਰਹਿੰਦਾ ਉਹ ਕਿਸਾਨ ਵੀਰੋ ਚੂਹੇ ਹੁੰਦੇ ਨੇ, ਕਿਉਂਕਿ ਚੂਹੇ ਨੂੰ ਚਾਹੀਦੀ ਹੈ ਜਗ੍ਹਾ ਸੁਰੱਖਿਅਤ, ਅਤੇ ਜਦੋਂ ਚੂਹਾ ਉੱਥੇ ਹਮਲਾ ਕਰਦਾ ਉਹਦੇ ਥੱਲੇ ਮਿੱਟੀ ਪੱਟਣ ਲੱਗ ਜਾਂਦਾ। ਕਈ ਵਾਰ ਜਿਹੜਾ ਆਪਣਾ ਲਗਾਇਆ ਹੋਇਆ ਪੌਦਾ ਹੁੰਦਾ ਮਲਚਿੰਗ ਥੱਲੇ, ਉਸ ਨੂੰ ਵੀ ਉਹਦੀਆਂ ਜੜ੍ਹਾਂ ਕੱਟਦਾ ਤਾਂ ਪੌਦਾ ਚੰਗਾ ਭਲਾ ਹੀ ਸੁੱਕ ਸਕਦਾ। ਸੋ ਜੇ ਚੂਹੇ ਦੀ ਮਿੱਟੀ ਫੋਲੀ ਹੋਈ ਹੈ ਤਾਂ ਉਹਦੇ ਵਿੱਚ ਖੱਡ 'ਚ ਪਾਣੀ ਪਾ ਕੇ ਉਹਨੂੰ ਜਾਂ ਪਾਣੀ ਚਲੇ ਜਾਣਾ ਤਾਂ ਚੂਹੇ ਨੇ ਉਤੋਂ, ਚੂਹਾ ਜਦ ਖੱਡ 'ਚ ਪਾਣੀ ਪੈਂਦਾ ਤਾਂ ਉਹਨੂੰ ਔਖਾ ਲੱਗਦਾ, ਫਿਰ ਉੱਥੇ ਕੰਮ ਕਰਨਾ ਬੰਦ ਕਰ ਦਿੰਦਾ, ਹੋਰ ਥਾਂ ਪੱਟਣ ਚਲੇ ਜਾਂਦਾ। ਸੋ ਉਸ ਤਰ੍ਹਾਂ ਚੂਹੇ ਨੂੰ ਪਰੇਸ਼ਾਨੀ ਹੁੰਦੀ ਹੈ। ਸੋ ਇਸ ਤਰ੍ਹਾਂ ਆਪਾਂ ਇਹ ਗੱਲ ਦਾ ਖਿਆਲ ਰੱਖੀਏ ਮਲਚਿੰਗ 'ਚ। ਬਾਕੀ ਤਾਂ ਜਦੋਂ ਪੌਦੇ ਦੇ ਆਪਾਂ ਨੇੜੇ ਜਾਂਦੇ ਹਾਂ, ਜਿਹੜੇ ਆਪਣੇ ਪੌਦਾ ਉਹਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਪੌਦੇ ਵਿੱਚ ਵੀ ਸਹਿਣ ਸ਼ਕਤੀ, ਲੜਨ ਦੀ ਬਿਮਾਰੀਆਂ ਨਾਲ ਤਾਕਤ ਵੱਧਦੀ ਆ। ਜਿਵੇਂ ਅੰਗਰੇਜ਼ ਲੋਕ ਨੇ ਉਹ ਤਾਂ ਇੱਥੋਂ ਤੱਕ ਕਹਿੰਦੇ ਨੇ ਵਿਗਿਆਨੀ ਉਹ ਵੀ ਕਿਸਾਨ ਦਾ ਪੌਦੇ ਨਾਲ ਮਾਂ ਵਾਲਾ ਰਿਸ਼ਤਾ ਹੋਣਾ ਚਾਹੀਦਾ ਵੀ ਜਦੋਂ ਤੁਸੀਂ ਪੌਦੇ ਨੂੰ ਮਿਲੇ, ਗੱਲਬਾਤ ਕੀਤੀ ਉਹਦੇ ਨਾਲ, ਪੌਦੇ ਨੂੰ ਇਸ ਤਰ੍ਹਾਂ ਲੱਗੇ ਵੀ ਮੇਰੀ ਮਾਂ ਆ ਗਈ। ਸੋ ਇਹ ਕਿਸਾਨ ਦਾ ਪੌਦੇ ਦਾ ਰਿਸ਼ਤਾ। ਅਤੇ ਜੰਗਲਾਂ ਵਿੱਚ ਕੋਈ ਇਸ ਤਰ੍ਹਾਂ ਦੇ ਸਾਂਭ ਸੰਭਾਲ ਨਹੀਂ ਹੁੰਦੀ, ਫਿਰ ਵੀ ਪੌਦੇ ਜਿਉਂਦੇ ਰਹਿੰਦੇ ਨੇ, ਬਚੇ ਰਹਿੰਦੇ ਨੇ। ਉਹ ਸਭ ਕੁਦਰਤ ਆ। ਕੁਦਰਤ ਦੇ ਨਿਯਮ ਨੂੰ ਜਿੱਦਣ ਆਪਾਂ ਸਮਝ ਗਏ ਤਾਂ ਬਹੁਤ ਸਾਰੇ ਪੌਦੇ ਮਤਲਬ ਜੇ ਪੱਤੇ ਵੀ ਝੜ ਗਏ, ਖਤਮ ਵੀ ਹੋ ਗਏ, ਤਾਂ ਵੀ ਉਹਨਾਂ 'ਚ ਜੜ੍ਹ 'ਚ ਜਾਨ ਹੁੰਦੀ ਆ, ਤਾਂ ਦੁਬਾਰਾ ਤੋਂ ਫੁੱਟ ਪੈਂਦੇ ਨੇ। ਉਹਨਾਂ ਬਰੀਕੀਆਂ ਨੂੰ ਕਈ ਵਾਰੀ ਆਪਾਂ ਕਹਿੰਦੇ ਪੌਦਾ ਸੁੱਕ ਗਿਆ, ਐਂ ਹੋ ਗਿਆ, ਆਪਾਂ ਪਹਿਲਾਂ ਹੀ ਪੱਟ ਦਿੰਦੇ ਹਾਂ, ਉਹਨੂੰ ਮੌਕਾ ਦੇਣਾ ਚਾਹੀਦਾ। ਫੇਰ ਵੀ ਉਹ ਮਹੀਨੇ ਡੇਢ ਮਹੀਨੇ ਬਾਅਦ ਸੁੱਕਣ ਤੋਂ ਬਾਅਦ ਵੀ ਹਰਾ ਹੋ ਸਕਦਾ। ਸੋ ਕੁਦਰਤੀ ਆ, ਜਿਹੜੀ ਕੁਦਰਤੀ ਖੇਤੀ ਆ, ਕੁਦਰਤ ਨੂੰ ਸਮਝੀਏ, ਪੌਦਿਆਂ ਨੂੰ ਉਸ ਤਰ੍ਹਾਂ ਦਾ ਮਾਹੌਲ ਮਿਲੇ। ਜੇ ਧਰਤੀ ਵਿੱਚ ਹੀ ਜ਼ਿਆਦਾ ਨਮੀ ਸੋਖ ਕੇ ਰੱਖਣ ਦੀ ਤਾਕਤ ਹੈ ਤਾਂ ਵੀ ਪੌਦਾ ਨਹੀਂ ਸੁੱਕਦਾ। ਜਿਹੜੇ ਪੌਦਾ ਸੁੱਕਣ ਦੇ ਕਈ ਕਾਰਨ ਹੁੰਦੇ ਨੇ ਵੀ ਜਿਹੜਾ ਕੋਰਾ ਮਾਰ ਲੈਂਦਾ, ਵੱਡਾ ਕਾਰਨ ਤਾਂ ਇਹੀ ਕਹਾਂਗੇ ਵੀ ਜ਼ਿਆਦਾ ਕੋਰਾ, ਠੰਡ। ਜੇ ਉਹਦੇ ਨੇੜੇ ਆਪਾਂ ਹੁਣ ਤਾਂ ਟਾਈਮ ਲੰਘ ਚੁੱਕਿਆ, ਵੱਡੀ ਫਸਲ ਵੀ ਉਗਾ ਸਕਦੇ ਹਾਂ, ਜਿਵੇਂ ਫਲਦਾਰ ਬੂਟਾ ਕੋਈ ਲਾਉਣਾ, ਜਿਵੇਂ ਆਹ ਸਾਈਡ ਸਰ੍ਹੋਂ ਹੋ ਗਈ, ਉਹਦੀਆਂ ਜੜ੍ਹਾਂ 'ਚ ਮੇਥੇ ਬੀਜੇ ਜਾਣ, ਬਰਸੀਨ ਬੀਜੇ। ਇਹ ਇੱਕ ਜਿਹੜੇ ਮੇਥੇ ਨੇ, ਬਰਸੀਨ ਨੇ, ਇਹ ਲਾਈਵ ਮਲਚਿੰਗ ਆ, ਨਾਈਟ੍ਰੋਜਨ ਵੀ ਦੇਣਗੇ ਅਤੇ ਪੌਦੇ ਨੂੰ ਬਚਾ ਲੈਂਦੇ ਨੇ। ਪਰ ਜੇ ਹੁਣ ਤਾਂ ਚਲੋ ਟਾਈਮ ਲੰਘ ਚੁੱਕਿਆ, ਪਰ ਆਪਾਂ ਅਗਲੀ ਵਾਰੀ ਖਿਆਲ ਰੱਖ ਸਕਦੇ ਹਾਂ ਵੀ ਵੱਡੀਆਂ ਫਸਲਾਂ ਵੀ ਇਹ ਛੋਟੇ ਬੂਟਿਆਂ ਨੂੰ ਬਚਾ ਸਕਦੀਆਂ ਨੇ। ਕੋਸ਼ਿਸ਼ ਇਹ ਕੀਤੀ ਜਾਵੇ ਉਹ ਫਸਲ ਲਾਈ ਜਾਵੇ ਜਿਹੜੀ ਉਹ ਤੋਂ ਖੁਰਾਕ ਨਾ ਖਿੱਚੇ। ਸਰ੍ਹੋਂ ਦਾ ਵੀ ਫਾਸਲਾ ਰੱਖਣਾ ਚਾਹੀਦਾ, ਪਰ ਉਹ ਅਰਤਲਾ ਚਾਹੀਦਾ ਵੀ ਧੁੱਪਾਂ ਪੈ ਜਾਵੇ, ਸਾਈਡ ਤੋਂ ਦੀ ਠੰਡੀ ਹਵਾ ਜਾਂ ਉੱਪਰੋਂ ਗਿਰਦੀ ਕੋਰੇ ਦੀ ਉਹ ਜਿਹੜੀ ਬਰਫ਼ ਆ ਉਹ ਬੂਟੇ 'ਤੇ ਘੱਟ ਤੋਂ ਘੱਟ ਗਿਰੇ। ਬਾਕੀ ਇਹ ਆ ਵੀ ਆਪਾਂ ਉਹਨੂੰ ਮਤਲਬ ਜਦੋਂ ਕੋਰਾ ਪੈਣ ਦੀ ਸੰਭਾਵਨਾ ਹੋਵੇ ਤਾਂ ਆਪਾਂ ਸ਼ਾਮ ਟਾਈਮ ਹਲਕਾ ਪਾਣੀ ਦੇਈਏ ਤਾਂ ਵੀ ਬੂਟੇ ਬਚ ਸਕਦੇ ਨੇ। ਬਾਕੀ ਹੋਰ ਬਹੁਤ ਸਾਰੇ ਤਰੀਕੇ ਨੇ ਜਿਹੜੇ ਆਪਾਂ ਨਾਲ ਦੇ ਕਿਸਾਨਾਂ ਤੋਂ ਪੁੱਛ ਕੇ ਵਰਤ ਸਕਦੇ ਹਾਂ। ਕਿਸਾਨ ਵੀਰ ਇੱਕ ਦੋ ਦੀ ਬਥੇਰੀ ਮਦਦ ਕਰ ਦਿੰਦੇ ਨੇ। ਸੋ ਕੋਈ ਔਖਾ ਨਹੀਂ ਛੋਟਾ ਬੂਟਾ ਪਾਲਣਾ। ਸੋ ਛੋਟਾ ਬੂਟਾ ਇੱਕ ਬੱਚਿਆਂ ਵਾਂਗ ਹੁੰਦਾ, ਜਿੰਨਾ ਆਪਾਂ ਕੁਦਰਤ ਨੂੰ ਸਮਝਾਂਗੇ, ਬੂਟਿਆਂ ਨੂੰ ਸਮਝਾਂਗੇ, ਉਸ ਉਸ ਤਰ੍ਹਾਂ ਬੂਟੇ ਅੱਗੇ ਵੱਧਦੇ ਰਹਿੰਦੇ ਨੇ। ਥੋੜ੍ਹੇ ਜਿਹਾ ਖਿਆਲ ਕਰਨ ਨਾਲ ਵੀ ਬੂਟੇ ਬਚ ਜਾਂਦੇ ਨੇ ਅਤੇ ਇੰਨਾ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਬੂਟੇ ਲਾਓ, ਵਾਤਾਵਰਨ ਬਚਾਓ। ਜਿਹੜੇ ਆਪਣੇ ਜਿੰਨੇ ਵੀ ਬੂਟੇ ਨੇ, ਜੇ ਆਪਾਂ ਵਿਰਾਸਤੀ ਰੁੱਖਾਂ ਨੂੰ ਲਾਉਂਦੇ ਹਾਂ ਜਿਹੜੇ ਆਪਣੇ ਪੰਜਾਬ ਦੇ ਨੇ, ਉਹ ਵੈਸੇ ਹੀ ਕੋਰਾ ਝੱਲ ਜਾਂਦੇ ਨੇ, ਉਹਨਾਂ ਦੀ ਤਾਕਤ ਵੱਧ ਹੁੰਦੀ ਹੈ। ਦੇਸੀ ਬੂਟਿਆਂ 'ਚ ਸੋਕਾ ਵੀ ਝੱਲਣਗੇ, ਕੋਰਾ ਵੀ ਝੱਲਣਗੇ ਅਤੇ ਉਸ ਹਿਸਾਬ ਨਾਲ ਹੁੰਦੇ ਰਹਿੰਦੇ ਨੇ। ਜਿਹੜੇ ਬਹੁਤੇ ਆਪਣੇ ਸੋਹਲ ਬੂਟੇ ਨੇ, ਉਹਨਾਂ ਦੀ ਜ਼ਿਆਦਾ ਸੰਭਾਲ ਦੀ ਜ਼ਰੂਰਤ ਹੁੰਦੀ ਹੈ। ਸੋ ਕੁਦਰਤੀ ਖੇਤੀ ਵਿੱਚ ਆਪਾਂ ਇਹਨਾਂ ਨੂੰ ਬੜੇ ਆਰਾਮ ਨਾਲ ਬਚਾ ਸਕਦੇ ਹਾਂ ਅਤੇ ਵਾਤਾਵਰਨ ਵੀ ਬਚਾ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।